ਤੇ ਆ ਤੇ ਸਾਡੇ ਨਾਲ ਕੋਈ ਖੜਿਆ ਨਹੀਂ ਮੁਖੀ ਦਾਲ ਪੰਥ ਤਾ ਕੇ ਸੰਗਤ ਦਾ ਅਸੀਂ ਦੇ ਨਹੀਂ ਦੇ ਸਕਦੇ ਤੇ ਮੁਖੀਆਂ ਨੂੰ ਅਸੀਂ ਕੀ ਕਹੀਏ ਊਂ ਕਹਿੰਨੇ ਸਾਡੇ ਉਲਟ ਬੋਲਦੇ ਆ ਮੈਂ ਤਾਂ ਬੋਲੂਗਾ ਕੋਈ ਡਰਦਾ ਡਰੇ ਕੋਈ ਕਿਸੇ ਨੂੰ ਮੈਂ ਕਹਦਾ ਕੋ ਦਿਣਾ ਨਹੀਂ ਹੈਗਾ ਕੱਲੇ ਜਮੇ ਕੱਲਿਆਂ ਨੇ ਜਾਣਾ ਇੱਕ ਗੱਲ ਧਿਆਨ ਨਾਲ ਸੁਣ ਲਿਓ ਪੰਜੇ ਦਣਾਂ ਦੇ ਵਿੱਚੋਂ ਕੋਈ ਵੀ ਸਿੰਘ ਉਹਨਾਂ ਦੇ ਵਿੱਚ ਉਹਨਾਂ ਨੂੰ ਆਏ ਮਾੜਾ ਮੋਟਾ ਗੁੱਸਾ ਆਉਂਦਾ ਲਾਈਵ ਜਰੂਰ ਸੁਣ ਕੇ ਉਹ ਸੇਵ ਕਰਾਂਗੇ ਤੇ ਵਾਇਰਲ ਕਰਾਂਗੇ ਚੜ ਕੇ ਆਇਓ ਅਸੀਂ ਪਹਿਲ ਨਹੀਂ ਕਰਨੀ ਚੜ ਕੇ ਆਣਾ ਲਿਆਜ ਨਹੀਂ ਹੋਣੀ ਕੱਲੇ ਨੂੰ ਤੁਸੀਂ ਕੁਝ ਵੀ ਕਰ ਜੋ ਕੋਈ ਚੱਕਰ ਨਹੀਂ ਹੈਗਾ ਛੇ ਜਾਉਂਦਾ ਰਹੇਗਾ ਤੁਹਾਡਾ ਸਾਰਿਆਂ ਤੋਂ ਪਹਿਲਾਂ ਮੁਖੀ ਮਾਰਾਂਗੇ ਜੇ ਮੈਨੂੰ ਪਤਾ ਲੱਗਾ ਇਹ ਸੰਪਰਦਾਨੇ ਮੇਰੇ ਤੇ ਹਮਲਾ ਕਰਾਇਆ ਦੂਜੀ ਗੱਲ ਮੈਂ ਮਾਰਿਆ ਗਿਆ ਤੇ ਇਹ ਗੱਲ ਹਮੇਸ਼ਾ ਯਾਦ ਰੱਖਿਓ ਸਿੱਟੀ ਜਾਣ ਛੱਪਾਂ ਛੱਡ ਕੇ ਆਉਣਗੇ ਸਿੰਘ ਨਾਲ ਦੇ ਸਿੰਘ ਬੈਠੇ ਆਂ ਬਾਹਰ ਮੈਂ ਕੱਲਾ ਨਹੀਂ ਹੈਗਾ ਇੱਥੇ ਦੋ ਸਾਲਾਂ ਦੇ ਵਿੱਚ ਇੱਥੋਂ ਤੱਕ ਪਹੁੰਚ ਗਿਆ ਕੋਈ ਗੱਲ ਹੀ ਆ ਤੁਹਾਨੂੰ ਦੱਸਣਾ ਨਹੀਂ ਸੀ ਤਾਂ ਤੁਸੀਂ ਇੱਕ ਵਾਰੀ ਆਇਓ ਸਹੀ ਸੋ ਨੂੰ ਦੱਸਾਂਗੇ ਕਿ ਕਿਹੜੇ ਭਾਅ ਵੇਖਦੀ ਆ ਤੇ ਇਹ ਨਾ ਹੋਵੇ ਕਿ ਤੇ ਜ਼ੁਲਮ ਅਸੀਂ ਤਾਂ ਜ਼ੁਲਮ ਖਾ ਖਾਤਰ ਲੜਨਾ ਸਿੱਖਣੇ ਲਿਖਿਆ ਤੇ ਜ਼ੁਲਮ ਤਾਂ ਤੁਸੀਂ ਕਰ ਹੀ ਰਹੇ ਆ ਲੜਾਂਗੇ ਤੇ ਫਿਰ ਤੁਸੀਂ ਭਾਈ ਸੁੱਖਾ ਸਿੰਘ ਮਹਤਾਬ ਸਿੰਘ ਦਾ ਇਤਿਹਾਸ ਗਲਤ ਸੁਣਾਉਂਦੇ ਆ ਲੋਕਾਂ ਨੂੰ ਉਹ ਮੱਸੇ ਰੰਗ ਦਾ ਸਿਰ ਵੱਢ ਨਹੀਂ ਸਕਦੇ ਥੇ ਸੁੱਖਾ ਸਿੰਘ ਮਹਤਾਬ ਸਿੰਘ ਨੇ ਮੱਸੇ ਰੰਗੜ ਦਾ ਵੇਸ਼ ਬਨ ਚੋਂ ਤੇ ਸਿਰ ਵੱਢਿਆ ਸੀ ਫਿਰ ਸਾਡੇ ਵਾਲਾ ਕੇਸ ਵੀ ਮੰਨੋ ਸੱਚ ਆ ਅਸੀਂ ਆਪਦੀ ਨਿੱਜੀ ਲੜਾਈ ਥੋੜੀ ਲੜੀ ਆ ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਤੌਰ ਮੁਰੇ ਰੂੜੀ ਚੱਕੀ ਆ ਵੀ ਕੋਈ ਇਹ ਨਾ ਕਵੇ ਨਿਚਾਰਾ ਤੁਸੀਂ ਐਤ ਕੀ 84 ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਗੋਲੀ ਲੱਗੀ ਹੋਈ ਆ ਉਹਨਾਂ ਦੇ ਤੁਹਾਨੂੰ ਮਹਿਸੂਸ ਹੋਇਆ ਮੜਾ ਜਾ ਵੀ ਅਸੀਂ ਗੁਰੂ ਮੰਨਦੇ ਆ ਉਹਨਾਂ ਦੇ ਗੋਲੀ ਲੱਗੀ ਆ ਸਾਡੇ ਕੋਲੇ ਗੋਲੀ ਆ ਅਸੀਂ ਫੋਟੋਆਂ ਵੀਡੀਓ ਸ਼ੇਅਰ ਕਰੀ ਜਾਂਦੇ ਗੀਤ ਲਾ ਲਾ ਕੇ ਕਰੀ ਜਾਂਦੇ ਆ ਤੁਹਾਨੂੰ ਮੜਾ ਮੋਟਾ ਸੋਡੇ ਹਿਰਦੇ ਬਲੁੰਦਰੇ ਗਏ ਆ ਕਿ ਨਹੀਂ ਵੀ ਜੀ ਨੂੰ ਅਸੀਂ ਗੁਰੂ ਮੰਨਦੇ ਆ ਉਹਨਾਂ ਦੀ ਯਾਰ ਹਜੇ ਤੱਕ ਪਿੱਤਲ ਦੀ ਗੋਲੀ ਵੱਜੀ ਵੀ ਆ ਤੁਸੀਂ ਕੀ ਕਰ ਲੋਂਗੇ ਇਹ ਤਾਂ ਸਮਾਂ ਹੀ ਵਧੀਆ ਚਾਲ ਚੱਲ ਗਿਆ ਚਮਕੌਰ ਦੀ ਗੜੀ ਤੇ ਸਰਹੰਦ ਦੀਆਂ ਨੀਹਾਂ 'ਚ ਛੋਟੇ ਸਹਿਬਜ਼ਾਦੇ ਚੜੇ ਗਏ ਵਧੀਆ ਹੋ ਗਿਆ 10ਵੇਂ ਪਾਸ਼ਾ ਦੇ ਖੰਜਰ ਮਾਰਿਆ ਮੁਗਲਾਂ ਨੇ ਨਦੇੜ ਦੀ ਧਰ ਤੇ ਚੜਾਈ ਕਰਕੇ 10ਵੇਂ ਪਾਸ਼ਾ ਵਧੀਆ ਹੋ ਗਿਆ ਜੇ ਅੱਜ ਜਉਂਦੇ ਹੁੰਦੇ ਨਾ ਜੇ ਅੱਜ ਮਾਤਾ ਸਹਿਵਾਰਗੀਆਂ ਮਾਤਾ ਸੁੰਦਰੀ ਜੀ ਵਰਗੀਆਂ ਸਹਿਬਜ਼ਾਦੇ ਅੱਜ ਹੁੰਦੇ ਤੁਸੀਂ ਤਾਂ ਲੋਕਾਂ ਨੇ ਉਹਨਾਂ ਦੀ ਸਾਰ ਨਹੀਂ ਪੁੱਛਣੀ ਸੀ ਤੁਸੀਂ ਤਾਂ ਲੈ ਕੇ ਬੈਹਿ ਜਾਣਾ ਸੀ ਤੇ ਅੱਜ ਕੱਲ ਦੇ ਮੁਖੀ ਆ ਕੀ ਆ ਇਹਨਾਂ ਦੇ ਕੰਨ ਤੇ ਜੋ ਹੀ ਨਹੀਂ ਸਰਗਦੀ ਪਤਾ ਹੀ ਨਹੀਂ ਇਹਨਾਂ ਨੂੰ ਵੀ ਹੋ ਕੀ ਰਿਹਾ ਮੈਂ ਰਹਿਤ ਮਰਿਆਦਾ ਦੇ ਉਲਟ ਨਹੀਂ ਹੈਗਾ ਸਿੰਘ ਰਗੜੇ ਛੱਕਦੇ ਆ ਸਿੰਘ ਬੱਕਰੇ ਛੱਕਦੇ ਆ ਚਟੰਗੇ ਛੱਕਦੇ ਆ ਛਕਣੇ ਚਾਹੀਦੇ ਆ ਸਮਾਂ ਸੀਗਾ ਉਹ ਸੂਰਬੀਰ ਸੀਗੇ ਲੜਦੇ ਸੀ ਚੰਗਾ ਜੁੱਧਾਂ ਵੇਲੇ ਉਹਨਾਂ ਨੂੰ ਲੋੜ ਸੀਗੀ ਤੁਸੀਂ ਛਕੋ ਅਸੀਂ ਦੇਵਾਂਗੇ ساری ਉਮਰ ਜਿੰਨਾ ਚਿਰ ਮੈਂ ਚਾਹੁੰਦਾ ਮੈਂ ਦਊਂਗਾ ਭਾਵੇਂ ਰੋਜ਼ ਦੇਣੇ ਪੈਣ ਜੋ ਚਾਹੀਦਾ ਸੁੱਖਾ ਚਾਹੀਦਾ ਬਾਦਾਮ ਰਾਸ ਦਾ ਬਸ ਦਾ ਜੋ ਚਾਹੀਦਾ ਸੀ ਸੰਗਤ ਤੋਂ ਲੈ ਕੇ ਦੇਵਾਂਗੇ ਪਰ ਮਾੜਾ ਮੋਟਾ ਖੂਨ ਜੇ ਪੀਨੇ ਆ ਤੇ ਖੂਨ ਵਹਾਉਣ ਦਾ ਵੀ ਤਾਂ ਜਿਗਰਾ ਰੱਖੋ ਨਾ ਤੁਸੀਂ ਤਾਂ ਆਉਂਦਾ ਕਿਹੜਾ ਬੱਕਰਾ ਨਹੀਂ ਹਣਕਦਾ ਧੌਣ ਲਾ ਕੇ ਮਾਰਦੇ ਆ ਤੁਸੀਂ ਅਸੀਂ ਉਸ ਚੀਜ਼ ਦੇ ਉਲਟ ਨਹੀਂ ਹੈਗੇ ਪਰ ਸਮਾਂ ਸੀ ਸਮੇਂ ਦੀ ਭੁੱਖ ਹੁੰਦੀ ਆ ਜੇ ਮਾਸ ਖਾਣਾ ਤੇ ਮਾਸ ਦੇਣਾ ਪੈਣਾ ਕਿਹੜਾ ਮੁਖੀ ਆ ਜਿਹਨੇ ਗਵਰਨਮੈਂਟ ਨੂੰ ਨਹੀਂ ਮੰਗਾਰਿਆ ਤੁਸੀਂ ਤਾਂ ਅੰਦਰ ਹੀ ਵੜ ਕੇ ਬਹਿ ਕੇ ਸ਼ਰਮ ਹੀ ਲਾਤੀ ਤੁਸੀਂ ਪਤਾ ਹੀ ਕੁਛ ਨਹੀਂ ਬਸ ਪੱਗ ਦੇਣੀ ਜਾਂਨੇ ਜੱਥੇ ਜਾਂਨੇ ਇਕੱਠੇ ਹੋ ਕੇ ਜਾਂ ਸਮਾਗਮਾਂ ਦੇ ਪੈਸੇ ਇਕੱਠੇ ਕਰਨ ਹੋਰ ਜੋ ਤੇ ਮੈਂ ਕਹਿੰਨਾ ਮੈਂ ਪੰਜੇ ਮੁਖੀਆਂ ਨੂੰ ਤੁਸੀਂ ਲਾਓ ਚਾਪਲਾ ਤੇ ਮੇਰੇ ਨਾਲ ਖੜੋ ਉੱਥੇ ਤੇ ਆਪਾਂ ਚਲੋ ਅਸੀਂ ਥੱਲੋ ਚੱਲਦੇ ਆਂ ਤੇ ਨੰਦਪੁਰ ਸਾਹਿਬ ਅੱਜ ਦੁਪਹਿਰਾ ਸਿਖਰ ਦੁਪਹਿਰਾ ਤੁਰ ਕੇ ਲੱਗੇ ਪੈਰੀ ਮੱਥਾ ਟੇਕ ਗੇ ਜਦ ਮੇਰੇ ਹਿਸਾਬ ਨਾਲ ਚੜਾਈ ਨਹੀਂ ਚੜੀ ਜਾਣੀ ਪੈਰ ਤਾਂ ਛੋਡੇ ਹੋਏ ਪੈਰੂ ਦੇ ਫੰਬਿਆਂ ਵਰਗੇ ਤੁਸੀਂ ਕਿੱਥੋਂ ਫੱਟ ਜਰ ਲੋਗੇ ਇਹ ਬਹੁਤ ਔਖੇ ਰਾਹ ਵਾ ਇਹ ਸਾਨੂੰ ਦੱਸਣਾ ਪੈਣਾਗਾ ਤੁਸੀਂ ਤੁਸੀਂ ਸਾਨੂੰ ਸਮਝਾਉਣਾ ਸੀ ਸਾਨੂੰ ਸੋਨੂੰ ਦੱਸਣਾ ਪੈਂਦਾ ਕਮਾਲ ਹੋਈ ਪਈ ਆ ਅਸੀਂ ਕਿਵੇਂ ਮੰਨ ਲਏ ਲੋਕ ਕਿਵੇਂ ਮੰਨਣਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੀਰ ਛੱਡਦੇ ਸੀ 10-1000 ਬੰਦਿਆਂ ਵਿੱਚ ਦੀ ਲੰਘ ਜਾਂਦਾ ਸੀ ਤੇ ਲੈ ਮੈਨੂੰ ਪੰਜਾ ਮੁਖਾਂ ਨੂੰ ਮੈਂ ਫੜਾਉਣਾ ਤੀਰ ਕਮਾਨ ਤੇ ਤੁਸੀਂ ਚਿੜੀ ਭੌਣਾ ਸਾਹਮਣੇ ਮਾਰ ਕੇ ਦਿਖਾਓ ਪਤਾ ਵੀ ਆ ਕੁਛ ਮਾੜਾ ਮੋਟਾ ਤੁਸੀਂ ਮੱਥਾ ਟਿਕਾਲਿਆ ਰਸ ਦਾ ਲੈ ਲਈ ਪੈਲੀਆਂ ਨਾ ਕਰਾ ਲਈਆਂ ਗੱਡੀ ਲੈ ਲਈ ਲੈਂਡ ਕਰੂਜ਼ਰ ਆਉਡੀ ਆ ਗਈ ਪਿੱਕਾ ਤੁਸੀਂ ਤਾਂ ਬਸ ਹੱਥ ਤੇ ਹੱਥ ਮਾਰ ਲਿਆ ਬਸ ਸਤਨਾਮ ਸਰਿਆ ਵਰਿਆ ਤੁਸੀਂ ਨਪੌਂਸਕ ਬਣਾ ਦੇਣੇ ਆ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਸੰਤ ਮਹਾਪੁਰਸ਼ ਦੇ ਨਾਮ ਨੂੰ ਦਾਗ ਲਾਟ ਜਣਾ ਉਹ ਕਹੋ ਜੇ ਹੁੰਦੇ ਸਾਨੂੰ ਦੱਸਣਾ ਪੈਣਾ ਤੇ ਉਹਨਾਂ ਨੇ ਯਕੀਨ ਹੀ ਨਹੀਂ ਕਰਨ ਉਹ ਕਹਿੰਗਾ ਆਹ ਆਲੇ ਵੇਖ ਲੋ ਠੀਕ ਆ ਇਹਨਾਂ ਗੱਲਾਂ ਨੂੰ ਬਾਬਾ ਜੀ ਧਿਆਨ ਦਿਓ ਤੁਸੀਂ ਮੈਂ ਸੱਚ ਬੋਲਿਆ 1% ਵੀ ਨਹੀਂ ਗਲਤ ਬੋਲਿਆ ਗੁੱਸਾ ਲੱਗਿਆ ਤੇ ਲੱਗਿਆ ਰਵੇ ਗੁੱਸਾ ਆਇਆ ਤੇ ਆਈ ਜਾਵੇ ਕੋਈ ਚੱਕਰ ਨਹੀਂ ਸੱਚੀ ਬੋਲਣਾ ਇਹ ਇੱਕ ਵਾਰੀ ਬੋਲ ਕੇ ਨਹੀਂ ਹਟਣਾ ਜਨਾਚਰ ਕੋਈ ਐਕਸ਼ਨ ਨਹੀਂ ਹੁੰਦੇ ਜਨਾਚਰ ਕੋਈ ਸਟੇਟਮੈਂਟ ਨਹੀਂ ਹੁੰਦੀਆਂ ਉਹਨਾਂ ਚਾਰ ਹੀ ਮਹੀਨੇ ਪਿੱਛੇ 6 ਮਹੀਨੇ ਪਿੱਛੇ ਛਾਲ ਪਿੱਛੇ ਬੋਲ ਪਗੇ ਬੋਲੀ ਜਾਣਾ ਅਸੀਂ ਤਾਂ ਧਾਰਨਾ ਇਕੱਠੀਆਂ ਕਰੀ ਜਾਣੀਆਂ ਪੁੱਛੋ ਜਾ ਕੇ ਭਾਈ ਪੁੱਛੋ ਜਾ ਕੇ ਭਾਈ ਉਹਨਾਂ ਨੂੰ ਪੁੱਛੋ ਜਾ ਕੇ ਇਨਾਂ ਨੂੰ ਮਾੜਾ ਮੋਟਾ ਧਿਆਨ ਦਿਓ। ਜਉਨੇ ਕਾਦੀ ਖਾਤਰਾ ਤੁਸੀਂ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਦੀ। ਗੁਰੂ ਗ੍ਰੰਥ ਸਾਹਿਬ ਨੂੰ ਅਗਣ ਭੇਟ ਕਰਤਾ। ਗੁਰੂ ਗ੍ਰੰਥ ਸਾਹਿਬ ਨੂੰ ਕਈਆਂ ਨੂੰ ਇਹ ਨਹੀਂ ਪਤਾ 2000 ਜਿਹੜੇ 14-15 ਦੇ ਵਿੱਚ ਬਰਗਾੜੀ ਕਾਂਡ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋਇਆ ਉਹਨਾਂ ਦੇ ਅੰਗ ਪਾੜ ਕੇ ਗਲੀਆਂ ਨਾਲੀਆਂ 'ਚ ਖਲਾਰ ਤੇ ਬਚਿਆ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਕੀ ਕੀਤਾ ਨਾ ਰੂੜੀ ਦੇ ਵਿੱਚ ਤੱਕਤਾ। ਤੇ ਬਾਬਾ ਜੀ ਮਾੜਾ ਮੋਟਾ ਹੂੰ ਹਾਂ ਹੀ ਕਰ ਲੋ ਕੋਈ ਕੋਈ ਗਵਰਨਮੈਂਟ ਨੂੰ ਹੀ ਕੋਈ ਵਾਰਨਿੰਗ ਦੇ ਦੋ ਕੀ ਨਹੀਂ ਹੋ ਸਕਦਾਗਾ ਉਹ ਜਿਨ੍ਹਾਂ ਦਾ ਨਾਂ ਬੋਲੇ ਜਾਂਦਾ ਬਾਦਲ ਪਰਵਾਰ ਦਾ ਬੇਆਦਬੀ ਦੇ ਵਿੱਚ ਉਹਨਾਂ ਦੇ ਤਾਂ ਤੁਸੀਂ ਪੈਰਾਂ 'ਚ ਬੈੰਨੇ ਜਾ ਕੇ ਕੰਮ ਜੋ ਕਰਾਉਣੇ ਆ ਨਾ ਕੰਮ ਜੋ ਕਰਾਉਣੇ ਆ ਸੰਤ ਮਹਾਪੁਰਸ਼ ਤਾਂ ਕਾਮ ਕ੍ਰੋਧ ਲੋਭ ਮਹੰਕਾਰ ਤੋਂ ਦੂਰ ਹੁੰਦੇ ਆ ਸੰਤ ਸੀਗੇ ਨਾ ਜਰਨੈਲ ਸਿੰਘ ਜੀ ਪਿੰਡਰਾਲੇ ਮਹਾਪੁਰਖ ਤੇ ਆ ਤੇ ਸਾਡੇ ਨਾਲ ਕੋਈ ਖੜਿਆ ਹੀ ਨਹੀਂ ਮੁਖੀ